ਆ ਉਰਲੇ ਦੋ 500 ਦੇ ਆ, ਪਰਲੇ 4-400 ਦੇ ਆ, ਆ 600 ਦਾ ਵਿਕ ਗਿਆ। ਦੇਖ ਲਓ, ਇਦਾਂ ਰੋਡ ਦੇ ਉੱਤੇ ਨਾ ਏਅਰਲਾਈਨ ਯੂਨੀਵਰਸਿਟੀ ਬਣੀ ਹੋਈ ਆ। ਆਹ ਦੇਖੋ, ਇਧਰਲੀ ਸਾਈਡ ਬਣੇ ਹੋਏ ਆ, ਇਧਰਲੀ ਸਾਈਡ ਬਣਿਆ ਹੋਇਆ ਵਾ ਪਲੇਨ, ਉਹ ਵੀ ਤੁਹਾਨੂੰ ਦਿਖਾਉਣਾ ਵਾ ਇਹ।
ਮਾਲਕ ਬੈਠੇ ਨੇ, ਅਗਲੇ ਨੇ ਕਹਿਣਾ ਕਿ ਤੂੰ ਇੱਥੇ ਕੀ ਕਰ, ਸਿਕਿਉਰਿਟੀ ਤੇਰੀ ਕਾਹਦੀ ਹੈ?
ਹਾਂ, ਤੇ ਤੁਹਾਨੂੰ ਨਾ ਗਾਲਾਂ ਕੱਢਣ।
ਅਗਲਾ ਮੇਰੇ ਦੁਆਲੇ ਦਿਹਾੜੀ ਮੇਰੀ ਮਰੂਗੀ। ਆਹ 6 ਵਜੇ ਤੋਂ ਬਾਅਦ ਲਾਈਟਾਂ ਲੱਗੀਆਂ ਹੋਣਗੀਆਂ, ਸਾਰਾ ਕੁਝ ਓਪਨ ਹੋਊਗਾ।
ਲੁਧਿਆਣਾ ਇੱਕ ਬਹੁਤ ਵੱਡਾ ਸ਼ਹਿਰ ਆ। ਇਸ ਸ਼ਹਿਰ ਦੇ ਵਿੱਚ ਅਣਗਿਣਤ ਜਗ੍ਹਾ ਤੇ ਹੀ ਦੁਸ਼ਹਿਰੇ ਲੱਗਦੇ ਨੇ ਤੇ ਕਈ ਤਾਂ ਹੁਣ ਇਦਾਂ ਦਾ ਮਾਹੌਲ ਆ ਗਿਆ, ਲੋਕ ਆਪਣੇ ਬਾਏ ਕਰਕੇ ਖਰੀਦ ਕੇ ਛੋਟੇ ਤੋਂ ਛੋਟਾ ਰਾਵਣ ਵੀ ਲੈਂਦੇ ਆ, ਵੱਡੇ ਤੋਂ ਵੱਡਾ ਰਾਵਣ ਵੀ। ਮੇਘਨਾਥ, ਰਾਵਣ ਤੇ ਕੁੰਭਕਰਨ ਤਿੰਨੇ ਬਣਾਏ ਹੋਏ ਨੇ। ਤਿਆਰੀਆਂ ਪ੍ਰੋਪਰ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ। ਹੁਣ ਤੁਹਾਨੂੰ ਤਿੰਨ ਜਗ੍ਹਾ ਤੇ ਲੋਕੇਸ਼ਨ ਦੱਸਤੀ ਵੀ ਕਿਸ ਕਿਸ ਜਗ੍ਹਾ ਤੇ ਦੁਸਹਿਰਾ ਲੱਗਣਾ ਵਾ। ਮੈਂ ਵਿਪਨ ਸਵਾਗਤ ਕਰਦਾ ਤੁਹਾਡੇ ਆਪਣੇ ਚੈਨਲ Vip jassowal ਤੋਂ। ਫਰੈਂਡਸ, ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਇਆ ਵਾਂ। ਹੁਣ ਤਿਉਹਾਰਾਂ ਦੇ ਦਿਨ ਚੱਲਦੇ ਆ, ਦੁਸਹਿਰਾ ਚੱਲਦਾ ਪਿਆ ਵਾ। ਹਰ ਇੱਕ ਜਗ੍ਹਾ ਤੇ ਰਾਵਣ, ਮੇਘਨਾਥ, ਕੁੰਭਕਰਨ ਲੱਗੇ ਹੋਏ ਨੇ। ਲੁਧਿਆਣਾ ਇੱਕ ਬਹੁਤ ਵੱਡਾ ਸ਼ਹਿਰ ਆ। ਇਸ ਸ਼ਹਿਰ ਦੇ ਵਿੱਚ ਅਣਗਿਣਤ ਜਗ੍ਹਾ ਤੇ ਹੀ ਦੁਸ਼ਹਿਰੇ ਲੱਗਦੇ ਨੇ ਤੇ ਕਈ ਤਾਂ ਹੁਣ ਇਦਾਂ ਦਾ ਮਾਹੌਲ ਆ ਗਿਆ, ਲੋਕ ਆਪਣੇ ਬਾਏ ਕਰਕੇ ਖਰੀਦ ਕੇ ਛੋਟੇ ਤੋਂ ਛੋਟਾ ਰਾਵਣ ਵੀ ਲੈਂਦੇ ਆ, ਵੱਡੇ ਤੋਂ ਵੱਡਾ ਰਾਵਣ ਵੀ ਆਪਣੇ ਮਹੱਲੇ ਦੇ ਵਿੱਚ ਲੋਕ ਲਗਾਉਂਦੇ ਨੇ। ਮੈਂ ਤੁਹਾਨੂੰ ਉਹ ਵੀ ਦੱਸੂੰਗਾ ਕਿ ਜੇ ਕਿਸੇ ਨੇ ਛੋਟਾ ਰਾਵਣ ਲੈਣਾ ਵਾ, ਕਿੰਨੇ ਦਾ ਤੇ ਕਿੱਥੋਂ ਮਿਲ ਜਾਂਦਾ, ਉਹ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦਿਖਾਊਂਗਾ। ਅੱਜ ਤੁਹਾਨੂੰ ਲੁਧਿਆਣੇ ਸ਼ਹਿਰ ਦੇ ਵਿੱਚ ਕਈ ਜਗ੍ਹਾ ਤੇ ਦੁਸ਼ਹਿਰੇ ਲੱਗਣੇ ਨੇ। ਰਾਵਣ ਵੀ, ਰਾਵਣ, ਮੇਘਨਾਥ, ਕੁੰਭਕਰਨ ਹੋਣੀ ਬਹੁਤ ਜਗ੍ਹਾ ਤੇ ਲੱਗਣਗੇ। ਉਹ ਤੁਹਾਨੂੰ ਘਰ ਬੈਠੇ ਨੂੰ ਹੀ ਸਾਰੇ ਜਿੰਨੀ ਜਗ੍ਹਾ ਤੇ ਦੁਸ਼ਹਿਰੇ ਲੱਗਣੇ ਨੇ, ਰਾਵਣ, ਮੇਘਨਾਥ, ਕੁੰਭਕਰਨ, ਸਾਰਿਆਂ ਦੀ ਪ੍ਰੋਪਰ ਤੁਹਾਨੂੰ ਵੀਡੀਓ ਦਿਖਾਊਂਗਾ। ਤੇ ਦੁਸ਼ਹਿਰੇ ਵਾਲੇ ਦਿਨ, ਉਸ ਦਿਨ ਵੀ ਤੁਸੀਂ ਚੈਨਲ ਨੂੰ ਲਾਈਕ ਔਰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੁਹਾਨੂੰ ਲਾਈਵ ਦੁਸਹਿਰਾ ਘਰ ਬੈਠੇ ਨੂੰ ਹੀ ਦਿਖਾ ਦੂੰਗਾ। ਅੱਜ ਕੱਲ੍ਹ ਇਦਾਂ ਦਾ ਮੌਸਮ ਆ ਗਿਆ, ਮੌਸਮ ਨਹੀਂ ਮਾਹੌਲ ਆ ਗਿਆ ਇਦਾਂ ਦਾ ਕਿ ਹਨਾ ਆਪਾਂ ਬਾਹਰ ਜਾ ਨਹੀਂ ਸਕਦੇ ਕਿਉਂਕਿ ਰਸ਼ ਬਹੁਤ ਆ। ਕਈ ਲੋਕਾਂ ਨੂੰ ਇਹ ਹੁੰਦਾ ਵੀ ਭੀੜ ਦੇ ਵਿੱਚ ਨਹੀਂ ਜਾ ਸਕਦੇ, ਇਸ ਲਈ ਉਹਨਾਂ ਨੂੰ ਘਰ ਬੈਠੇ ਨੂੰ ਹੀ ਦੁਸਹਿਰਾ ਦਿਖਾਵਾਂਗੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਆਹ ਦੇਖੋ, ਇੱਥੇ ਰਾਵਣ, ਮੇਘਨਾਥ, ਕੁੰਭਕਰਨ ਤਿੰਨ ਪੁਤਲੇ ਬਣਾਏ ਹੋਏ ਨੇ। ਤੇ ਪਿਛਲੀ ਵਾਰ ਵੀ ਮੈਂ ਇਸ ਜਗ੍ਹਾ ਤੇ ਆਇਆ ਸੀਗਾ। ਜੇਕਰ ਤੁਸੀਂ ਪਿਛਲੇ ਸਾਲ ਵਾਲੀ ਵੀਡੀਓ ਨਹੀਂ ਦੇਖੀ, ਮੈਂ ਵੀਡੀਓ ਤੇ ਲਾਸਟ ਤੇ ਲਿੰਕ ਲਾ ਦੂੰਗਾ, ਤੁਸੀਂ ਮੇਰੀ ਪਿਛਲੇ ਸਾਲ ਵਾਲੀ ਵੀਡੀਓ ਵੀ ਦੇਖ ਸਕਦੇ ਹੋ। ਇੱਧਰ ਦੇਖੋ, ਰਾਵਣ, ਮੇਘਨਾਥ, ਕੁੰਭਕਰਨ। ਕੱਲ ਤੱਕ ਇਹਨਾਂ ਨੂੰ ਉੱਪਰ ਖੜੇ ਵੀ ਕਰ ਦੇਣਗੇ। ਕੱਲ ਇਸ ਜਗ੍ਹਾ ਤੇ ਖੜਨ ਨੂੰ ਵੀ ਜਗ੍ਹਾ ਨਹੀਂ ਹੁੰਦੀ, ਇੰਨੀ ਜ਼ਿਆਦਾ ਰਸ਼ ਹੁੰਦਾ ਵਾ। ਇਹ ਤੁਹਾਨੂੰ ਮੈਂ ਲੋਕੇਸ਼ਨ ਵੀ ਦੱਸ ਦਿੰਦਾ ਵਾਂ ਕਿਸ ਜਗ੍ਹਾ ਤੇ ਪੈਂਦੀ ਆ ਫੜਾਉਣਾ। ਇਹ ਦੁੱਗਰੀ ਫੇਜ਼ 2 ਗੁਰਦੁਆਰਾ ਸੁਖਮਨੀ ਸਾਹਿਬ, ਉਹਦੇ ਬਿਲਕੁਲ ਸਾਹਮਣੇ ਆਪੋਜ਼ਿਟ ਸਾਈਡ ਆ। ਆ ਪਕੜ ਕੇ ਰੱਖੋ। ਆ ਦੇਖੋ, ਮੇਘਨਾਥ, ਮੇਘਨਾਥ, ਰਾਵਣ ਤੇ ਕੁੰਭਕਰਨ ਤਿੰਨੇ ਬਣਾਏ ਹੋਏ ਨੇ। ਤਿਆਰੀਆਂ ਪ੍ਰੋਪਰ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ। ਹੁਣ ਤੁਹਾਨੂੰ ਆਹ ਵਾਲੀ ਲੋਕੇਸ਼ਨ ਦਿਖਾਤੀ, ਤੁਹਾਨੂੰ ਦੂਜੀ ਜਗ੍ਹਾ ਤੇ ਵੀ ਲੋਕੇਸ਼ਨ ਤੇ ਲੈ ਕੇ ਚੱਲਦਾ ਵਾਂ। ਹੁਣ ਆਪਾਂ ਚੱਲਦੇ ਹਾਂ ਅੱਗੇ
Let's go.
ਤੇ
ਫਰੈਂਡ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਅਸੀਂ ਤੁਹਾਨੂੰ ਕੱਲ ਲਾਈਵ ਦਿਖਾਵਾਂਗੇ ਦੁਸਹਿਰਾ।
ਹੁਣ ਆਪਾਂ ਚੱਲਦੇ ਹਾਂ ਅੱਗੇ। ਤੁਹਾਨੂੰ ਤਿੰਨ ਜਗ੍ਹਾ ਤੇ ਲੋਕੇਸ਼ਨ ਦੱਸਤੀ ਵੀ ਕਿਸ ਕਿਸ ਜਗ੍ਹਾ ਤੇ ਦੁਸਹਿਰਾ ਲੱਗਣਾ ਵਾ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਕੱਲ ਨੂੰ ਲਾਈਵ ਸਾਰਾ ਤੁਹਾਨੂੰ ਦੁਸਹਿਰਾ ਦਿਖਾਵਾਂਗੇ। ਚਲੋ ਚੱਲਦੇ ਆ ਹੁਣ ਅੱਗੇ ਕਿਸ ਜਗ੍ਹਾ ਤੇ ਮੇਲਾ ਲੱਗਿਆ ਹੋਇਆ ਵਾ।
Let's go.
ਆ ਦੇਖੋ ਹਨਾ, ਰਸਤੇ ਦੇ ਵਿੱਚ ਰਾਵਣ ਅਲੱਗ-ਅਲੱਗ ਪ੍ਰਾਈਸ ਲੱਗੇ ਹੋਏ ਆ।
ਲਾਸਟ ਪੀਸ ਆ ਭਾਜੀ ਇਹ।
ਬੰਬ ਨਹੀਂ ਹੈਗੇ ਇਹਦੇ ਵਿੱਚ ਇਕੱਲੇ ਹਨਾ?
ਬੰਬ ਨਹੀਂ, ਬੰਬ ਭਾਜੀ 50 ਰੁਪਏ ਦੇ ਬੰਬ ਪੈਣੇ ਇਹਦੇ ਵਿੱਚ।
ਅੱਛਾ, ਕਿੰਨੇ ਦਾ ਵਾ?
ਇਹ 400 ਦਾ ਵਾ, ਉਹ 500 ਰੁਪਏ ਦਾ, ਇਹ ਹੈਗਾ 600 ਰੁਪਏ, 700 ਰੁਪਏ ਦਾ, 600 ਲੱਗ ਜਾਣਾ।
ਅੱਛਾ, ਤੇ ਇਹ ਸਾਰੇ ਹਨਾ ਆਹ ਉਰਲੇ ਦੋ 500 ਦੇ ਆ, ਪਰਲੇ 4-400 ਦੇ ਆ, ਆਹ 600 ਦਾ ਵਿਕ ਗਿਆ। ਦੇਖ ਲਓ, ਇਦਾਂ ਰੋਡ ਦੇ ਉੱਤੇ ਅਸੀਂ ਖੜੇ ਸੀਗੇ ਦੁੱਗਰੀ ਰੋਡ ਤੇ। ਆਹ ਦੇਖੋ ਰੋਡ ਕਿੰਨਾ ਚੱਲਦਾ ਵਾ, ਉਧਰਲੀ ਸਾਈਡ ਵੀ ਖੜਾ ਵਾ। ਹਾਂ, ਸਾਰਿਆਂ ਦਾ ਰੇਟ ਜੈਨੂਇਨ ਆ। ਉਹ 600 ਦਾ ਵੱਡਾ ਰਾਵਣ ਸੇਲ ਹੋ ਗਿਆ ਇਹਨਾਂ ਦਾ। ਉਧਰਲੀ ਸਾਈਡ ਵੀ ਲੱਗੇ ਹੋਏ ਨੇ। ਆਹ ਦੇਖੋ, 400 ਤੋਂ ਸਟਾਰਟ ਆ, 4, 5, 600। ਉਹ 600 ਦਾ ਵਿਕਿਆ ਵਾ ਨਾ, ਉਹ 600 ਦਾ ਸੇਲ ਹੋਇਆ ਵਾ। ਜਿਹੜੇ ਤੁਹਾਨੂੰ ਤਿੰਨ ਸਾਰੇ ਲੱਗੇ ਹੋਏ ਆ, ਸਾਰੇ ਰਾਵਣਾਂ ਦਾ ਦਿਖਾਊਂਗਾ। ਚਲੋ ਚੱਲਦੇ ਆਪਾਂ ਅੱਗੇ ਹੁਣ। ਫਰੈਂਡਸ, ਮੈਂ ਤੁਹਾਡੇ ਕੋਲ ਇੱਕ ਹੋਰ ਜਗ੍ਹਾ ਤੇ ਲੈ ਕੇ ਆਇਆ ਵਾਂ। ਇਹ ਆਪਣਾ ਆ ਗਿਆ ਫੁੱਲਾਂ ਵਾਲ ਦੇ ਕੋਲੇ। ਇਸ ਜਗ੍ਹਾ ਤੇ ਰਾਮਲੀਲਾ ਵੀ ਲੱਗਦੀ ਹੁੰਦੀ ਆ। ਅੱਗੇ ਨੂੰ ਆ ਜਾਓ। ਆਹ ਦੇਖੋ, ਇੱਧਰ ਦੁਸਹਿਰਾ ਬਣਾਉਣ ਦੀ ਪੂਰੀ ਤਿਆਰੀ ਚੱਲ ਰਹੀ ਆ, ਪੂਰੀ ਜੋਰਾਂ ਸ਼ੋਰਾਂ ਤੇ ਤਿਆਰੀ ਚੱਲ ਰਹੀ ਆ। ਉਧਰਲੇ ਪਾਸੇ ਬੰਬ ਪਟਾਕੇ ਸਾਰਾ ਕੁਝ ਲਾ ਰਹੇ ਨੇ। ਕੱਲ ਤੱਕ ਇਹਨਾਂ ਨੂੰ ਖੜਾ ਕਰ ਦੇਣਗੇ। ਆ ਦੇਖੋ ਇੱਧਰਲੇ ਪਾਸੇ।